ਗੁਰਦੇ ਆਂਦਾ ਖਾਈ ਨਾਲੇ,
ਗੁਰਦੇ ਆਂਦਾਂ ਖਾਈ ਨਾਲੇ ਰੁੱਕੜੇ।
ਗੁਰਦੇ ਆਂਦਾ ਰੁਕੜਿਆਂ ਦੀ ਗੱਲ ਕਰ, ਫੇਫੜਿਆਂ ਦੀ ਗੱਲ ਕਰ।
ਗੁਰਦੇ ਆਂਦਾਂ ਨਾਲੇ ਰੁੱਕੜੇ।
ਅੰਦਰਲੀ ਮਸ਼ੀਨਰੀ ਹੋਈ ਨਾ ਸਾਰੀ, ਐਸੀ ਤਲਵਾਰ ਮਾਰੀ ਸਾਰੇ ਹੀ ਖਾ ਗਈ ਅੰਦਰੋਂ, ਸਾਰਾ ਗਿਆਨ ਕਰਾਤਾ ਉਹਨੂੰ ਅੰਦਰ। ਦੱਸ ਤੇਰੇ ਵੱਸ ਕੀ ਹੈ ਇਹਦੇ ਚ?
ਰੁਕੜੇ। ਰੁਕੜੇ ਫੇਫੜੇ।
ਫੇਫੜੇ
ਗੁਰਦੇ ਆਂਦਾਂ ਖਾਈ ਨਾਲੇ ਰੁੱਕੜੇ।
ਰੁਕੜੇ ਯਾਰ, ਗੁਰਦੇ ਆਂਦਾਂ ਦੀ ਗੱਲ ਉਹਨੂੰ ਜਦ ਸਮਝਾਈ, ਇਹ ਸਰੀਰ ਦੀ ਗੱਲ ਇੱਥੋਂ ਸ਼ੁਰੂ ਹੁੰਦੀ ਹੈ। ਅੰਦਰ ਕੋਈ ਹੈ ਫਿਰ ਸਰੀਰ ਚਲਾਉਣ ਵਾਲਾ, ਉਸੇ ਨੂੰ ਕਹਿੰਦੇ ਆ ਸਭ ਦੇ ਅੰਦਰ ਹੈ। ਉਹ ਸਾਹ ਲੈਂਦਾ ਤਾਂ ਆਉਂਦਾ, ਉਹ ਹਾਰਟ ਚਲਾਉਂਦਾ ਤਾਂ ਚੱਲਦਾ। ਹੁਣ ਗੱਲ ਹੋ ਗਈ ਨਾ ਦਿਖਾਉਣ ਦੀ, ਦਰਸ਼ਨ ਕਰਾਉਣ ਦੀ ਗੱਲ ਹੋ ਗਈ ਨਾ। ਦੱਸ ਕਿਉਂ ਚੱਲਦਾ ਹਾਰਟ? ਸੌਂ ਜਾਂਦਾ ਸਾਹ ਕਿਉਂ ਆਉਂਦਾ? ਕੋਈ ਹੈ ਸਾਹ ਲੈਂਦਾ, ਉਹਦਾ ਧਿਆਨ ਕਰੇਗਾ ਪਤਾ ਲੱਗ ਜਾਊਗਾ। ਉਸ ਦੀ ਗੱਲ ਕਰਦੇ ਆ। ਜੇ ਤੈਨੂੰ ਉਹਦਾ ਨਹੀਂ ਪਤਾ, ਤੈਨੂੰ ਆਪਣੇ ਸਰੀਰ ਬਾਰੇ ਤਾਂ ਗਿਆਨ ਨਹੀਂ, ਤੂੰ ਗੱਲਾਂ ਕਰਦਾ ਰੱਬ ਦੀਆਂ। ਰੱਬ ਨੂੰ ਫੇਰ ਦੇਖ ਲਈ, ਪਹਿਲਾਂ ਆਪਣੇ ਆਪ ਨੂੰ ਖੋਜ ਲੈ। ਰੱਬ ਤਾਂ ਸਾਰਿਆਂ ਦੇ ਉੱਤੇ ਆਇਆ, ਉਹਨੇ ਤਾਂ ਸੂਰਜ ਬਣਾਇਆ, ਸੂਰਜ ਚੱਲਦਾ ਹੈ। ਇੱਕਦਮ ਪਹਿਲਾ ਪੈਰ ਰੱਬ ਦੇ ਜਾ ਕੇ ਗਰਦਨ ਤੇ ਧਰਦਾ, ਪਹਿਲਾਂ ਆਪਣੇ ਰੱਖ ਗਰਦਨ ਤੇ ਪੈਰ, ਆਪਣੇ ਹੰਕਾਰ ਦੇ ਗਰਦਨ ਤੇ ਰੱਖ ਪੈਰ ਪਹਿਲਾਂ। ਤੈਨੂੰ ਆਪਣਾ ਦਾ ਪਤਾ ਨਹੀਂ ਮੈਂ ਕੀ ਆ, ਤੇਰਾ ਸਰੀਰ ਕਿਉਂ ਚੱਲਦਾ? ਤੂੰ ਗਲਾਸ ਪਾਣੀ ਦਾ ਤਾਂ ਹੀ ਫੜਾਏਗਾ, ਸਰਗੁਣ ਤਾਂ ਹੀ ਹੈ ਜੇ ਅੰਦਰ ਬੈਠਾ ਸਾਹ ਲਊਗਾ। ਸਾਹ ਲੈਣਾ ਛੱਡ ਦੇ, ਫਿਰ ਤੂੰ ਗਲਾਸ ਦਾ ਪਾਣੀ ਫੜਾ ਦੇਗਾ। ਤੂੰ ਸਰਗੁਣ ਮੰਨ ਲਿਆ, ਉਹਨੂੰ ਨਿਰਗੁਣ ਕਰਤਾ ਤੈਂ। ਤੂੰ ਨਿਰਗੁਣ ਹੈ, ਸਰਗੁਣ ਉਹ ਹੈ ਜਿਹਦੀ ਵਜ੍ਹਾ ਨਾਲ ਤੇਰੇ 'ਚ ਆਹ ਮਾੜੀ ਜਿਹੀ ਹਿੰਮਤ ਹੈ। ਪਲਟਦੀ ਗੱਲ ਸਾਰੀ ਉਹ ਗੱਲ ਪਲਟੀ ਗਈ। ਆਰੇ ਬਹੁਤ ਹੀ ਪੂਰੇ ਬ੍ਰਹਮ ਗਿਆਨ ਦੀ ਗੱਲ ਵੀ ਨਹੀਂ ਹੈ, ਆਤਮਾ ਔਰ ਸਰੀਰ ਦੇ ਦੋਹਾਂ ਦੇ ਫੰਕਸ਼ਨ ਦੀ ਉਹ ਗੱਲ ਹੈ। ਐਸੇ ਲੈਵਲ ਤੇ ਗੱਲ ਉਹਦੇ ਨਾਲ ਹੋ ਸਕਦੀ ਸੀ। ਤਰਕਸ਼ੀਲਾ ਨਾਲ ਵੀ ਐਸੇ ਲੈਵਲ ਤੇ ਮੈਂ ਗੱਲ ਕੀਤੀ ਜ਼ਿਆਦਾ ਇਹ ਬਈ ਜਿਹਨੇ ਦਰਸ਼ਨ ਕਰਨੇ ਨੇ ਪਰ ਪਰਮਾਤਮਾ ਦੇ, ਉੱਥੇ ਖੜਾ ਹੋ ਜਾਓ। ਖੜਾ ਹੋ ਗਿਆ, ਮੈਂ ਕਿਹਾ ਤੂੰ ਦੀਨ ਹੈ। ਕਹਿੰਦਾ ਮੈਂ ਖੜਾ ਹੋ ਗਿਆ। ਮੈਂ ਕਿਹਾ ਤੂੰ ਤਾਂ ਮੈਨੂੰ ਦੀਂਦਾ ਨਹੀਂ, ਤੂੰ ਦੀ ਤੇਰਾ ਸਿਰ ਦੀਂਦਾ, ਤੇਰਾ ਸਰੀਰ ਦੀਂਦਾ, ਤੂੰ ਨਹੀਂ ਦੀਂਦਾ। ਤੂੰ ਖੜ ਕੇ ਮੈਨੂੰ ਦਿਖਾ ਵੀ ਮੈਂ ਆ ਖੜਾ, ਮੈਂ ਖੜਾ, ਤੂੰ ਖੜਾ ਨਹੀਂ ਹੈਗਾ, ਇਹ ਤੂੰ ਨਹੀਂ ਹੈਗਾ। ਤੈਂ ਜਾਂ ਨਿਕਲ ਜਾਣਾ, ਸਰੀਰ ਨੇ ਦਾੜ ਦੇ ਕੇ ਡਿੱਗ ਪੈਣਾ ਵਿੱਚੋਂ, ਫਿਰ ਹੀ ਖੜਾ ਰਹਿਣਾ ਇਹਨੇ। ਤੇਰੀ ਵਜ੍ਹਾ ਨਾਲ ਸਰੀਰ ਖੜਾ।
ਤੇਰੀ ਵਜ੍ਹਾ ਨਾਲ ਸਰੀਰ ਖੜਾ ਹੈ, ਤੇਰੀ ਵਜ੍ਹਾ ਨਾਲ ਬੋਲਦਾ ਹੈ, ਜ਼ਬਾਨ ਹਿਲਦੀ ਹੈ। ਤੈਨੂੰ ਪਛਾਣ ਨਹੀਂ ਇਹਦੀ। ਜੇ ਤੈਨੂੰ ਇਹਦੀ ਪਛਾਣ ਨਹੀਂ, ਤੂੰ ਰੱਬ ਦੀ ਗੱਲ ਛੱਡ, ਪਹਿਲਾਂ ਇਸੇ ਦੀ ਪਛਾਣ ਕਰ ਲੈ ਨੇੜੇ। ਜੇ ਤੈਨੂੰ ਇਹਦਾ ਨਹੀਂ ਪਤਾ, ਇਹ ਉਹਦਾ ਇਹ ਇਹ ਉਸ ਜਿਹੜੀ ਬੂੰਦ ਹੈ ਨਾ, ਪਾਣੀ ਹੈ ਇੰਨਾ ਕੁ, ਇਹ ਸਮੁੰਦਰ ਚੋਂ ਆਇਆ ਹੈ, ਇਹੀ ਦੱਸ ਰਹੀ ਹੈ ਵੀ ਸਮੁੰਦਰ ਹੈਗਾ। ਆਤਮਾ ਦੱਸ ਰਹੀ ਹੈ ਪਰਮਾਤਮਾ ਹੈਗਾ, ਕਿ ਉਹਦੇ ਅੰਸ਼ ਹੈ ਨਾ। ਇਹ ਇਹ ਸਬੂਤ ਹੈ ਵੀ ਉਹ ਹੈਗਾ, ਨਿਰਾਕਾਰ ਹੁੰਦਾ, ਅੱਖਾਂ ਨੂੰ ਨਹੀਂ ਦੀਂਦਾ। ਤੂੰ ਆਪਣੇ ਆਪ ਨੂੰ ਨਹੀਂ ਦੇਖ ਸਕਦਾ, ਤੂੰ ਮੈਨੂੰ ਕੀ ਦੇਖ, ਹੋਰ ਕਿਸੇ ਨੂੰ ਕੀ ਦੇਖ ਲੇਗਾ? ਦੂਏ ਦੀ ਆਤਮਾ ਬਾਹਰੋਂ ਕੀ ਦੇਖ? ਨਾਲੇ ਕਿਸੇ ਨੇ ਕਿਹਾ ਵੀ ਅੱਖ ਨਾਲ ਦੀਂਦਾ ਉਹ, ਤੈਨੂੰ ਆਪਣਾ ਆਪੇ ਦੇਖਣਾ। ਸਮਝਣ ਆਉਣ ਨੂੰ ਦਰਸ਼ਨ ਕਹਿੰਦੇ ਨੇ, ਸਮਝ ਆਉਣੀ ਹੈ ਤੈਨੂੰ। ਉਹ ਕਹਿੰਦਾ ਫਿਰ ਇਹ ਤਾਂ ਹੈਗਾ, ਜੇ ਤੂੰ ਹੈਗਾ ਸਰੀਰ ਤੋਂ ਬਿਨਾਂ ਕੁਛ, ਤਾਂ ਉਹ ਵੀ ਹੈਗਾ ਜਿਹਦੀ ਤੂੰ ਗੱਲ ਕਰਦਾ। ਨਹੀਂ ਤੂੰ ਕਹੇ ਮੈਂ ਕੁਛ ਵੀ ਨਹੀਂ ਹੈਗਾ, ਇਹ ਤਾਂ ਨਹੀਂ ਕਹਿੰਦਾ ਮੈਂ ਕਹਿ ਸਕਦਾ। ਤੂੰ ਐ ਕਿਵੇਂ ਕਹਿ ਸਕਦਾ ਪਰਮਾਤਮਾ ਨਹੀਂ ਹੈ? ਜਿਹੜੀ ਚੀਜ਼ ਦਾ ਸਬੂਤ ਹੈ, ਮਰਿਆ ਹੋਇਆ ਮੁਰਦੇ ਨੂੰ ਖੜਾ ਕਰਕੇ ਦਿਖਾ ਆਪਣੇ ਬਰਾਬਰ ਹੋ ਜੂ। ਕਹਿੰਦਾ ਉਹ ਕਿਵੇਂ ਹੋ ਜੂਗਾ? ਫਿਰ ਕਿਉਂ ਵੀ ਉਹ ਕਹਿੰਦਾ ਨਹੀਂ ਹੋਊਗਾ, ਸਾਰਾ ਸਰੀਰ ਹੈ ਉਹਦੇ, ਉਹੋ ਜਿਹਾ ਹੀ ਸਰੀਰ ਹੈ ਮੁਰਦੇ ਵਾਲਾ ਤੇਰਾ, ਤੇ ਤੋਂ ਬਿਨਾਂ ਤੇਰੀ ਵਜ੍ਹਾ ਨਾਲ ਸਰੀਰ ਖੜਾ ਹੈ, ਸਰੀਰ ਦੀ ਵਜ੍ਹਾ ਨਾਲ ਤੂੰ ਨਹੀਂ ਖੜਾ। ਤੂੰ ਪਹਿਲਾਂ ਆਪਣਾ ਆਪ ਪਛਾਣ ਲੈ, ਫਿਰ ਤੈਨੂੰ ਦੱਸ ਦਾਂਗੇ ਕੀ ਹੁੰਦਾ। ਫਿਰ ਆ ਜੀ, ਫਿਰ ਤੈਨੂੰ ਉਹ ਵੀ ਦਿਖਾ ਦਾਂਗੇ। ਪਹਿਲਾਂ ਆਪਣਾ ਆਪ ਤਾਂ ਜਿਹਨੇ ਦੇਖਣਾ ਉਹਨੂੰ ਤਾਂ ਸਮਝ ਲੈ ਕੀ ਹੈ। ਜਿਹਨੇ ਦੇਖਣਾ ਮੈਨੂੰ ਸਮਝਾ ਦੀ, ਮੈਂ ਤੈਨੂੰ ਬਾਹਰ ਸਮਝਾ ਦੂੰ, ਦਿਖਾ ਦੂੰ। ਕਹਿੰਦਾ ਹੁਣ ਨਹੀਂ ਕਹਿੰਦੇ ਵੀ ਰੱਬ ਨਹੀਂ ਹੈ, ਹੁਣ ਨਹੀਂ ਕਹਿੰਦੇ ਰੱਬ ਨਹੀਂ। ਠੀਕ ਹੈ, ਇਮਾਨਦਾਰ ਸੀ। ਐ ਜਿਹੜੇ ਤਰਕਸ਼ੀਲ ਹੁੰਦੇ ਨੇ ਮੰਨ ਲੈਂਦੇ ਨੇ, ਇਹ ਚਿਕਨੇ ਘੜੇ ਨਹੀਂ ਮੰਨਦੇ ਕਦੇ ਵੀ। ਜਿਹੜੇ ਰੋਜ਼ ਧਾਰਮਿਕ ਆਦਮੀ ਨੇ ਨਾ, ਜਿਹੜੇ ਕਹਿੰਦੇ ਰੱਬ ਹੈਗਾ, ਉਹਨਾਂ ਨੇ ਮੰਨਣਾ ਹੀ ਨਹੀਂ ਹੈ। Nanak Nanak ਜੇ Nanak ਵੀ ਆ ਜਾਏ ਧੱਕੇ ਮਾਰ ਕੇ ਬਾਹਰ ਕੱਢ ਦੇਣਗੇ, ਕਹਿੰਦੇ ਤੂੰ ਤਾਂ ਨਕਲੀ Nanak ਬਣ ਕੇ ਆਇਆ। Nanak ਦਾ ਆਪਣੇ ਹੱਥੀਂ ਅਸੀਂ ਸੰਸਕਾਰ ਕੀਤਾ, ਸਾਡੇ ਕੋਲ ਇਤਿਹਾਸ ਲਿਖਿਆ ਹੋਇਆ। Nanak ਦੇ ਦਰਸ਼ਨ ਕਰਨ ਵਾਲੇ ਵੀ ਹੈਗੇ ਨੇ, ਹੁਣ ਹੋ ਜਾਂਦਾ, ਪਰ ਜੇ ਆ ਜਾਵੇ ਤਾਂ ਧੱਕੇ ਉਹ ਵੀ ਮਾਰਨਗੇ। ਕਹਿੰਦੇ ਨਾ ਨਾ ਤੇਰੇ ਤਾਂ ਦਰਸ਼ਨ ਹੋਏ ਨਹੀਂ ਸਾਨੂੰ, ਉਹ ਤਾਂ ਹੋਰ ਸੀ। ਤੂੰ ਸਬੂਤ ਦੇ ਵੀ Nanak. Nanak ਇੱਥੇ ਹੀ ਸੀ, Bhagat ਇੱਥੇ ਹੀ ਸੀ, ਦਸਮ ਪਾਤਸ਼ਾਹ ਇੱਥੇ ਹੀ ਰਹੇ ਨੇ, ਕਿਸੇ ਨੇ ਘਾਸ ਨਹੀਂ ਗੇਰੀ, ਐਵੇਂ ਬਕਵਾਸ ਕਰਦੇ ਨੇ ਸਾਰੇ। Gurbani ਨੂੰ, Gurbani ਸਭ ਕੁਝ ਹੈ, Gurbani ਨੂੰ ਕੌਣ ਘਾਸ ਗੇਰਦਾ? ਐਵੇਂ ਰੌਲਾ ਪਾਉਂਦੇ ਨੇ ਤਿੰਨ ਸੌ ਸਾਲ Guru ਦੇ ਨਾਲ, ਇੱਕ ਮਿੰਟ Guru ਦੇ ਨਾਲ ਨਹੀਂ, ਮਾਇਆ ਦੇ ਨਾਲ ਨੇ। ਹਰ ਵਕਤ ਮਾਇਆ ਦੇ ਨਾਲ ਨੇ, ਕਹਿੰਦੇ Guru ਦੇ ਨਾਲ। Guru ਦੇ ਨਾਲ ਹੁੰਦਾ ਜਿਉਂਦੇ ਸਰੀਰ ਛੱਡ ਕੇ।
ਸਰੀਰ ਜਿਉਂਦਾ ਛੱਡ ਦੇਵੇ, ਜਿਉਂਦਾ ਮਰ ਜਾਵੇ ਤਾਂ Guru ਦੇ ਨਾਲ ਹੈ। ਬਾਂਦਰ ਉਹਦਾ ਟੱਪਦੇ ਹੋ ਤੁਸੀਂ ਉੱਥੇ ਤਿੰਨ ਸੌ ਸਾਲ Guru ਦੇ ਨਾਲ। ਸਰੀਰ ਤਾਂ ਉਛਲਦਾ ਤੁਹਾਡਾ, ਛਾਲਾਂ ਮਾਰਦਾ। ਸਰੀਰ ਕਿਵੇਂ ਹਿੱਲ ਜੂ ਜਿਹੜਾ Guru ਦੇ ਨਾਲ ਹੈ? ਉਹਦਾ ਸਰੀਰ ਨਹੀਂ ਹਿੱਲ ਸਕਦਾ। ਇਹ ਤਾਂ ਨੱਚਣ ਕੁੱਦਣ ਮਨ ਕਾ ਚਾਅ ਹੈ, ਇਹ ਮਨ ਕਾ ਚਾਅ ਹੈ। ਉਹ ਤਾਂ ਥੇਰਾ ਉਹ ਕਦੋਂ ਹਿਲਦਾ? ਇਹ ਤਾਂ ਟੱਪ ਕੇ ਦਿਖਾਉਂਦੇ ਤੁਸੀਂ, ਅਸੀਂ ਬੜੇ ਸਿੱਖ ਹਾਂ। ਹਾਂਜੀ,
ਜੇਹੀ ਦਿਲ ਵਿੱਚ ਆਈ ਕਹੀ ਸੁਨਾਏ ਕੈ।
ਗੁਰਦੇ ਆਂਦਾ ਖਾਈ ਨਾਲੇ ਰੁਕੜੇ। ਹੁਣ ਜਿਹੀ ਦਿਲ ਵਿੱਚ ਆਈ ਕਹੀ ਸੁਣਾਏ ਕੇ, ਬਸ ਇਹ ਤੋਂ ਗਾਹਾਂ ਮੈਂ ਹੁਣ ਇਹਦੀ ਕੋਈ ਉਪਮਾ ਨਹੀਂ ਦੇ ਸਕਦਾ। ਆਹੀ ਕਹੀ ਦੀ ਇਸ ਨੂੰ ਦੱਸਤੀ ਕੀ ਉਹਨੇ ਕਿਵੇਂ ਉਹਨੂੰ ਮਨਾਇਆ।
ਜੇਹੀ ਦਿਲ ਵਿੱਚ ਆਈ ਕਹੀ ਸੁਨਾਏ ਕੈ।
ਬਸ ਇਹੀ ਦਿਲ ਚ ਆਈ ਸੀ ਮੇਰੇ, ਸੁਣਾਤੀ। ਬੁੱਝ ਲਓ ਹੁਣ, ਬੁਝਾਰਤ ਪਾਤੀ, ਬੁੱਝ ਲਓ ਤੁਸੀਂ ਕੀ ਸੀ ਗੱਲ ਕੀ ਹੈ। ਇਹ ਬੁੱਝਣ ਵਾਲੀ ਗੱਲ ਹੈ। ਹੁਣ ਗੁਰਦੇ ਆਂਦਾ ਖਾਈ ਨਾਲੇ ਰੁਕੜੇ, ਹੁਣ ਗੁਰਦੇ ਆਂਦਾ ਵੱਢ ਦਿੰਦੀ, ਖਾ ਕੇ ਮੈਂ ਗਈ, ਸਾਰੇ ਆਂਦਾ ਗੁਰਦੇ ਮੈਂ ਖਾ ਜਾਂਦੀ, ਇੱਕ ਸੌ ਦੀ ਲੰਘ ਜਾਂਦੀ। ਬੁਝਾਰਤ ਹੈ। ਖਾਣਾ ਜਿਹੜੀ ਚੀਜ਼ ਨੂੰ ਖਾਂਦੇ ਆ ਨਾ ਗਿਆਨ ਨੂੰ ਅਸੀਂ, ਜੇ ਕੋ ਖਾਵੇ ਜੇ ਕੋ ਭੁੰਚੈ, ਉਹਨੇ ਇਹ ਗੁਰਦਿਆਂ ਵਾਲੀ ਗੱਲ ਸੁਣਾ ਕੇ ਸਮਝਾ ਕੇ ਇਹਨੂੰ ਜਦ ਰਿੜਕਿਆ ਨਾ, ਸਮਝਾਇਆ, ਖੋਜਿਆ, ਤਾਂ ਇਹ ਜੋ ਸਾਰੀ ਗੱਲ ਉਹਨੂੰ ਸਮਝਾਤੀ।
ਚੋਟੀ ਜਾਣ ਦਿਖਾਈ ਤਾਰੇ ਧੂਮਕੇਤ।
ਆ ਦੇਖੋ।